ਹੋਰ ਬਾਬੇ ਕੀ ਹਾਲ ਹੈ? ਲੈ ਕੇ ਹਾਜ਼ਰ ਆਪਾਂ ਅੱਜ ਦਾ ਨਵਾਂ ਬਲੌਗ ਤੇ ਬਣੇ ਰਹੋ ਬਲੌਗ ਦੇ ਨਾਲ। ਹੋਰ ਸਾਰੇ ਸੱਜਣ ਮਿੱਤਰ ਠੀਕ ਹੋਣਗੇ ਉਮੀਦ ਕਰਦਾ। ਤੇ ਮੈਂ ਤੇ ਗਰਲਾਲ ਚੱਲੇ ਮਸ਼ੀਨ ਚਲਾਉਣ, ਆਪਣੇ ਲਈ ਚੱਲੀ ਜਾਂਦੀਆਂ ਉੱਥੇ। ਤੇ ਹੁਣ ਚਲਾਉਣੇ ਆਪਾਂ ਨਿੰਦਰ ਬਾਈ ਵਾਲੀ ਮਸ਼ੀਨ ਹਨਾ, ਤੇ ਕਰਾਉਣੇ ਸਾਨੂੰ ਜਾ ਕੇ ਮਸ਼ੀਨ, ਨਵੀਂ ਮਸ਼ੀਨ ਆ ਜਮਾ ਪਹਿਲੀ ਵਾਰ ਚੱਲੂਗੀ। ਤੇ ਕੀ ਰਿਪੋਰਟ ਆ ਜਾ ਕੇ ਕਰਦੇ ਚੈੱਕ, ਤੇ ਬਣੇ ਰਹੋ ਬਲੌਗ ਦੇ ਨਾਲ। ਆਓ ਫਿਰਦੀ ਆ ਬਾਬੇ ਕਰਤਾਰੋ, ਜਾ ਕੇ ਦੇਖਦੇ ਆ, ਕਰਾਉਣੇ ਸਫਾਈ ਸੁਪਾ ਚੈੱਕ। ਨਿੰਦਰ ਸਿੰਘ ਆਪੇ ਨਹੀਂ ਫਿਰਦਾ ਅੱਜ ਤਾਂ। ਲੈ ਬਾਬੇ ਹੋ ਫਿਰਦੀ ਆ ਮਸ਼ੀਨ ਬਾਈ ਵਾਲੀ। ਮੈਂ ਥੋੜਾ ਜਿਹਾ ਲੇਟ ਹੋ ਗਿਆ, ਆਪਦੀਆਂ ਮਸ਼ੀਨਾਂ ਚਲਾਉਣ ਲੱਗ ਗਿਆ, ਬਾਪੂ ਇੱਥੇ ਦੀ। ਤੇ ਆ ਰਹਿ ਗਿਆ ਹੁਣ ਤਾਂ ਗੇੜਾ ਜਾ, ਤੇ ਉਹ ਪਰਲਾ ਵੱਢਣਾ ਹਲੇ। ਕਰਦੀ ਆ ਕੂ। ਅੱਜ ਦਾ ਬਾਈ ਨੂੰ ਵੀ ਵਿਆਹ ਨਾ ਚਾਅ ਚੜ੍ਹ ਰਿਹਾ ਵੀ ਨਵੀਂ ਗੱਡੀ ਚਲਾਤੀ। ਬਾਕੀ ਬਾਬੇ ਬਾਈ ਵਾਲੀ ਮਸ਼ੀਨ ਤੇ ਲੱਗਿਆ ਹੋਇਆ GPS, ਤੇ ਉਹਦਾ ਵੀ ਕਰਾਵਾਂਗੇ ਚੈੱਕ ਤੁਹਾਨੂੰ ਵੀ ਕਿਵੇਂ ਕੀ ਹਿਸਾਬ ਕਿਤਾਬ ਆ। ਦੇਖ GPS ਦਾ ਨਾ ਵਿੱਚ ਉਰੇ ਵਾਲੇ ਭਈਏ ਵਿੱਘੇ ਖਾ ਜਾਂਦੇ ਆ, ਤੇ ਉਹ ਸਾਰੇ ਵਿੱਘੇ ਬੁੱਗੇ ਦੱਸਦਾ ਕਿੰਨੀ ਮਸ਼ੀਨ ਚੱਲ ਗਈ, ਕਿੱਥੇ ਖੜੀ ਆ, ਕਿਵੇਂ ਲੋਕੇਸ਼ਨ, ਉਹਦੀ ਜਾਣਕਾਰੀ ਵੀ ਤੁਹਾਨੂੰ ਸਾਰੀ ਦਿੰਨੇ ਆ। ਤੇ ਬਾਈ ਹਲੇ ਲੱਗ ਰਿਹਾ ਕਿਰਾ ਮਸ਼ੀਨ ਚਲਾਉਣ, ਬਾਕੀ ਸਾਰੀ ਜਾਣਕਾਰੀ ਲੈ ਕੇ ਦਿੰਦੇ ਤੁਹਾਨੂੰ GPS ਬਾਰੇ ਤੇ ਨਾਲੇ ਨਵੀਂ ਮਸ਼ੀਨ ਬਾਰੇ ਵੀ BS4 engine ਆ। ਬਾਬੇ ਆਪਾਂ ਤਾਂ ਕਦੇ ਚਲਾਇਆ ਨਹੀਂ ਵੀ ਕਿਵੇਂ ਕੁਛ ਆ ਦੇਖ ਹਨਾ, ਯੂਰੀਆ ਕਿਵੇਂ ਕੀ ਹਿਸਾਬ ਕਿਤਾਬ, ਜਿਹੜੇ ਬਾਈ ਚਲਾਉਂਦੇ ਉਹਨਾਂ ਨੂੰ ਤਾਂ ਪਤਾ ਹੋਣਾ, ਆਪਾਂ ਤਾਂ ਕਦੇ ਯੂਰੀਆ ਵਾਲਾ ਚਲਾਇਆ ਨਹੀਂ ਇੰਜਨ। ਤੇ ਪੁੱਛਦੇ ਆਂ ਵੀ ਕਿਵੇਂ ਆ ਐਵਰੇਜ ਊਵਰੇਜ ਕਿਵੇਂ ਇਹਦੀ, ਵੀ ਡੀਜ਼ਲ ਵਾਲੇ ਦਾ ਵੱਧ ਖਰਚਾ ਜਾਂ ਘੱਟ ਆ ਖਰਚਾ, ਪੁੱਛਦੇ ਆਂ। ਕਿਵੇਂ ਚੱਲਦੀ ਆ ਗੱਡੀ?
ਹਾਂ, ਪੂਰੀ ਓਕੇ ਚੱਲਦੀ ਹੈ ਜੀ, ਪੂਰੀ ਸਿਰਾ ਬਾਬੇ ਦੀ ਕਿਰਪਾ।
ਓਕੇ। ਲੋ ਬਣਾ ਲੈ ਇਹਦੀ ਜਾਣਾ ਠੀਕ ਆ।
ਆ ਚੱਲਿਓ ਲਾਤ ਖੜਾ ਸੀ ਖੜਾ।
ਹੋਰ ਵੀ ਇਹਨਾਂ ਦਾ ਵੱਢਣ ਵਾਲਾ ਕੋਈ?
ਆਹੀ ਆ। ਪੂਰੇ ਵਾਹ।
ਲੈ ਬਾਬੇ ਬਾਣ ਸਾਰਾ ਵੱਢ ਗਿਆ, ਹੁਣ ਚੱਲੇ ਘਰ ਨੂੰ।
ਮੈਂਬਰ ਹੀ ਫੋਲੋ ਕਰੋ।
ਦਾਣੇ ਲੱਗ ਰਹੀ ਆ ਮਸ਼ੀਨ ਕੱਢਣਾ।
ਹੈ ਬਾਬੇ, ਕਿੱਦੇ ਮਸ਼ੀਨ ਚੱਲਦੀ ਉਹਦੇ ਤਾਂ ਵਿਆਹ ਨਾ ਚਾਅ ਚੜ੍ਹ ਜਾਂਦਾ ਨਾ।
ਹਾਂ, ਹੋਰ।
ਹੈ।
ਹੋਰ ਵਿਆਹ ਜਨਾ ਚਾਅ ਚੜ੍ਹਨਾ ਹੀ ਆ ਬਾਈ, ਲੱਖ ਲੱਖ ਰੁਪਈਆ ਲਾ ਕੇ ਆਏ ਹੁੰਦੇ ਆ ਹਨਾ।
ਹੋਰ ਇਹ ਤਾਂ ਹੈਗਾ।
ਵੀ ਬਾਕੀ ਇਹ ਨਵਾਂ ਸੰਦ ਹੁੰਦਾ ਯਾਰ।
ਨਵੇਂ ਸੰਦ ਦਾ ਚਾਅ ਹੁੰਦਾ ਦੇਖ ਹੈ।
ਲੈ ਓਕੇ ਆ।
ਜਮਾ ਓਕੇ, ਕੋਈ ਦਿੱਕਤ ਨਹੀਂ।
ਨਾ।
ਲੈ ਬਾਈ ਵਾਲੀ ਵੀ ਚਲਾਈਏ ਫਿਰ ਤੂੜੀ ਵਾਲੀ।
ਆ ਤਾਂ ਇਹਨੇ ਹਰਾ ਹਰੇ ਚ।
ਲੈ ਬਾਬੇ, ਗਰਮੀ ਬਹੁਤ ਹੈ, ਆ ਗਿਆ ਹੁਣ ਤੂੰ ਜੂਸ ਵਾਲੀ ਦੁਕਾਨ ਮਸਾਂ ਤੇ ਹੈ, ਕਿਉਂ ਕਰ ਲਾਲਾ?
ਉਹ ਯਾਰ ਗਰਮੀ ਬਹੁਤ ਜ਼ਿਆਦਾ ਹੈ।
ਧੁੱਪ ਹੀ ਕੱਢ ਰਹੀ ਹੈ ਗਰਮੀ ਨੇ। ਜੂਸ ਵਾਲੀ ਦੁਕਾਨ ਜਿੱਥੇ ਆ ਗਈ ਉਹ ਪੀਣ ਦੇ ਮਾੜਾ ਜਿਹਾ ਯਾਰ, ਫੇਰ ਸਰੀਰ ਸੈੱਟ ਹੋਵੇਗਾ। ਗਰਮੀ ਬਹੁਤ ਹੋ ਗਈ ਯਾਰ। ਹੈਂ? ਤੇ ਮਸ਼ੀਨਾਂ ਆਪਣੀ ਚੱਲੀ ਜਾਂਦੀ, ਆਪਾਂ ਲੈਣ ਚੱਲੇ ਥੋੜਾ ਜਿਹਾ ਸਮਾਨ। ਅੱਜ ਕਰਾਂਗੇ ਬੱਸ ਦੀ ਸਵਾਰੀ, ਕਿਉਂ? ਬੱਸ ਤੇ ਚੱਲੇ ਹਾਂ ਅਸੀਂ ਇੰਦੌਰ ਵਾਲੇ ਪਾਸੇ, ਸਮਾਨ ਜਿਹਾ ਲਿਆਉਣਾ ਥੋੜਾ ਜਿਹਾ ਮਸ਼ੀਨ ਦਾ, ਉੱਥੇ ਆ ਗਿਆ। ਤੇ ਦਿਖਾਉਂਦੇ ਆ ਉੱਥੋਂ ਦਾ ਮਾਹੌਲ, ਉੱਥੇ ਆਪਣੇ ਆੜੀਆਂ ਦੀਆਂ ਮਸ਼ੀਨਾਂ ਚੱਲੀ ਜਾਂਦੀਆਂ। ਮਿਲਦੇ ਆ ਫਿਰ ਕਿਹੜੇ ਕਿਹੜੇ ਨੂੰ ਮਿਲਦੇ ਆ, ਤੁਹਾਨੂੰ ਬਲੌਗ 'ਚ ਦਿਖਾਉਂਦੇ ਆ ਸਾਰੇ। ਤੇ Ninder ਵਾਲੀ ਮਸ਼ੀਨ ਵੀ ਚਲਾਤੀ ਅੱਜ। ਤੇ ਲੈ ਬਾਬੇ, ਹੁਣ ਚੱਲੇ ਆਪਾਂ ਆਪਣੀਆਂ ਮਸ਼ੀਨਾਂ ਕੋਲ ਤੇ ਰੋਟੀ ਲੈ ਕੇ ਗਰਲਾਲ ਦੀ। ਤੇ ਆਪਾਂ ਤਾਂ ਆਪ ਉੱਥੇ ਜਾ ਕੇ ਖਾਵਾਂ। ਮੈਂ ਥੋੜਾ ਜਿਹਾ ਬਾਈ ਯਾਰ ਤੇ ਏਰੀਆ ਦਿਖਾਉਣ ਲੱਗ ਗਿਆ ਉਹਨਾਂ ਨੂੰ। ਦੇਖ ਕੇ ਪੰਪ ਵਾਲੇ ਤੇ ਪੈਸੇ ਚੱਲਦਾ ਮਸ਼ੀਨ ਲਵੇ ਤੇ ਦਿਖਾਉਣੇ ਆ ਰਾਣੀ ਸੁੰਦਰਾਂ ਨੂੰ ਚੱਲਦੀ ਅੱਜ ਹੋਰ ਥਾਂ ਤੇ ਚੱਲਦੀ ਆ। ਬਾਬੇ ਆਹ ਲੱਗ ਰਹੀ ਆ ਹੁਣ ਸ਼ਹਿਰ 'ਚ। ਇਹ ਬਸ ਜਿਉਂ ਜਿਉਂ ਹਨਾ ਮੰਗਦਾ ਆਈ ਦੇ ਦੇਖੋ ਸਾਲ ਸਾਲ ਪੰਜਾਬ ਕਹਿਣਾ ਨਵੀਆਂ ਮੰਡੀਆਂ ਤੋੜਾ ਦਿੰਦਾ ਆ ਜਿਵੇਂ ਆ ਤੂੜੀ ਕਰੀ ਹੋਇਆ ਗੱਡੀਆਂ ਲੈ ਲੈ ਬਾਬੇ, ਆਹ ਲੱਗ ਰਹੀ ਆ ਆਪਣੀ ਰਾਣੀ ਸੁੰਦਰਾ ਚੱਲਣ, ਕਿਉਂ ਮੰਗਦਾ?
ਹਾਂ, ਉਹ ਚੱਲਣ ਲੱਗੀ ਆ ਸਾਹਮਣੇ।
ਕਹਿੰਦੇ ਮਸ਼ੀਨਾਂ ਨਹੀਂ ਚਲਾਣ ਦਿੰਦੇ। ਕਹਿੰਦਾ ਜੈਨਾ ਲਿਖਿਆ ਵੜ ਕੇ ਜਾਵਾਂਗੇ ਕਦੇ।
ਆ ਕਹਦੇ।
ਹੈ ਤੇਰੇ ਯਾਰ ਨੇ ਕੱਲੀ ਨੇ ਗੱਟਰ ਗੁੱਟਰ ਲੋਡ ਕਰਕੇ ਆਪੇ ਚਲਾ ਲਈ। ਇਸ ਤਰ੍ਹਾਂ ਕੇ ਬੰਦੇ ਆ ਦੇਖ ਮਾਰੇ ਹੈ, ਜਿਹੜੇ ਭੋਸੜੀਆ ਬੰਦੇ ਤੇ ਉਹ ਤੋਂ ਬੱਗੇ ਯਾਰ ਕੱਲੀ ਫਿਰ ਲੇਡੇ ਕਾਟ ਰੱਖੇ ਤੇਰੇ ਯਾਰ ਨੇ। ਰੋਟੀ ਆ ਗਈ ਕਹਿੰਦੇ ਤੇਰੀ, ਰੋਟੀ ਛਕ ਪਹਿਲਾਂ।
ਪਾਲੇ ਲਗਤ ਕੋ।
ਲੈ ਲੈ ਜਾ, ਲੈ ਜਾ, ਟੈਂਕ ਭਰ ਗਿਆ।
ਛੇਤੀ ਲੈ ਜਾ ਮਾੜਾ ਜਿਹਾ।
ਯਾਰ ਟਰਾਲੀ ਬੜੀ ਟਪਾਵਾਂ ਆ, ਸਾਰਾ ਲੋਹਾ ਉਰੀ ਥੱਪ ਰੱਖੇ ਇਹਨਾਂ ਨੇ।
ਮੇਰੀ ਕਰਦੇ ਆ।
ਹੋਰ ਇਹ ਕਰਦਾ ਤੇ ਨਾ ਜਿੰਬੜੀ ਰਹਿਣਾ ਉੱਪਰ। ਆ ਜਾ, ਸਾਰੀ ਟੱਕ ਵੱਢਣਾ ਨਾ ਹੜ ਤੱਕ। ਕਿਵੇਂ ਗੁੱਸਾ ਹੈ?
ਆ ਦੇ ਜਾਵਾਂ।
ਜਮਾ ਓਕੇ।
ਜਮਾ ਓਕੇ।
ਵੈਸੇ ਥੋੜੀ ਰਿਆਜ਼ ਕਰਕੇ ਹੋ ਗਿਆ। ਹਰਾ ਦਾਣਾ ਵੀ ਕਾਢਿਆ ਪੜਿਆ ਨਾ।
ਅਰੇ ਹਰੇ ਦਾਣੇ ਵੀ ਕੱਢੇ ਪਏ ਨੇ ਇਹਦੇ। ਚੱਲ ਗੁਰਲਾਲ ਸਿੰਘ ਕਹਦੇ।
ਤੱਬੀ ਤਰਾ ਚੱਲ ਚੰਨਾ ਮੈਂ ਤੇਰੀ ਖੈਰ ਮੰਗਦੀ। ਐ ਨਟ ਮੇਰੇ ਕਣੀ ਜ਼ੂਮ ਕਰ ਲਿਆ, ਇੱਕ ਥਾਂ ਤੇ ਖੜਾ ਕੇ ਰੱਖਿਆ ਕਰਾਂਗੇ ਮਸ਼ੀਨ ਇੱਥੇ ਬੱਚਿਆਂ ਨੂੰ। ਲੈ ਬਾਬੇ, ਉਹ ਮੈਂ ਲੈ ਪੈਪ ਦੇ ਨਟ ਖੁੱਲੇ ਕਿ ਟੁੱਟ ਗਈ ਆ ਪੈਪ ਬੈਲਟ ਵਾਲੀ ਹੈ? ਇਹ ਨਟ ਜੇ ਖੁੱਲ ਗਿਆ ਆਪੇ ਪੈਪ ਤੋਂ, ਉੱਥੇ ਪਤੰਗੀਆਂ ਵਿੱਚ ਨੇ ਬੈਲਟਾਂ। ਤੇ ਬਸ ਆਹ ਖੇਤ ਦਾ ਨਿਬੜ ਗਿਆ, ਅੱਜ ਤੋਂ ਬਾਅਦ ਜਾਂਦੇ ਆ ਅਗਲੇ ਖੇਤ 'ਚ। ਵੀ ਉੱਥੇ ਨਾ ਥੋੜਾ ਜਿਹਾ ਨਾ ਜਾਲੀ ਭਰ ਜਾਂਦੀ ਸੀ, ਉੱਥੇ ਨੂੰ ਕਿਹਾ ਮਹਾ ਡੋਰੀ ਪਈ ਹੋਊ, ਜਾ ਕੇ ਡੋਰੀ ਲਾ ਦੇ ਯਾਰ। ਉਹ ਫਿਰ ਬਿੰਦੇ ਬਿੰਦੇ ਝਾੜਨ ਨਾਲੋਂ ਨਾ, ਨਹੀਂ ਫਿਰ ਬਿੰਦੇ ਬਿੰਦੇ ਝਾੜੀ ਜਾਂਦੇ ਤੇ ਇਹਦੇ ਨਾਲ ਹੁਣ ਵੱਜ ਵੱਜ ਕੇ ਆਪੀ ਸਾਰੇ ਬਹਿ ਗਿਆ। ਆਪੇ ਉਧਰ ਤਾਂ ਨਿਬੇੜਿਆ ਏ, ਭੜਕਾ ਤੇ 10-12 ਵਿੱਗੇ ਉੱਥੇ, ਤੇ ਹੁਣ ਇੱਧਰ ਲੱਗ ਰਹੇ ਆ ਵੱਢਣ, ਉਰੇ ਚਲਾਉਣੇ ਆ ਮਸ਼ੀਨ। ਬਾਬਾ ਸੁੱਖ ਰੱਖੇ ਹੀ ਚੱਲਦਾ ਰਹੇ ਕੰਮ। ਕਿਉਂ ਪੂੰਛ ਚਕਾ ਦਾਂਗੇ, ਪੂੰਛ ਕੇ ਤੇ
ਹਾਂ, ਓਕੇ ਆ ਬਾਈ। ਚਕਾ ਦਾਂਗੇ, ਚਕਾ ਦਾਂਗੇ ਪੁੱਛਾਂ।
ਹੈ ਬਾਈਕ ਲਿਆ। ਲੈ ਬਾਬੇ ਫਿਰਦੀ ਆ ਰਾਣੀ ਸੁੰਦਰਾ ਮੇਰੀ ਦੀ। ਇੱਧਰ ਉਸਤਾਦ ਹੋਣੀ ਕਹਿੰਦੇ ਵਿੱਗੇ ਨਾਪੀ ਜਾਂਦੇ ਹੈ।
ਹਾਂਜੀ, ਫੇਰ ਹੀ ਲੋਟ ਆਉਂਦੇ ਇੱਧਰਲੇ।
ਹੈ ਅੱਛਾ ਠੀਕ ਆ, ਓਕੇ ਗੱਡੀ ਸਹੀ ਚੱਲੀ ਜਾਂਦੀ ਆ।
ਹੂੰ। ਹੂੰ।
ਤੇ ਬਾਕੀ ਬਾਈਆਂ ਨੂੰ ਵਿੱਗੇ ਨਾਪਣ ਦਾ ਹੁਣ ਤਰੀਕਾ ਦੱਸ ਦਿੰਦਾ ਮੈਂ, ਜਿਹੜੇ ਨਾਪਦੇ ਆ ਅਸੀਂ ਜਿਵੇਂ।
ਚੱਲਦਾ ਦਾ।
ਹਾਂ, ਹੋ ਗਿਆ।
ਬਾਬੇ ਉਹ ਦੇਖ ਹੁਣ ਜਿਵੇਂ ਆਪਾਂ ਐਮਪੀ ਚ ਸੀਜ਼ਨ ਲਾਉਣ ਆ ਰਹੇ ਆ, ਕਈ ਵਾਰ ਦੇਖ ਆਪਾਂ ਤਾਂ ਚੱਲ ਹੁਣ ਆਉਣ ਲੱਗਿਆ, ਪਹਿਲਾਂ ਦੇਖ ਆਉਂਦੇ ਸੀ ਕੋਈ ਨਾਪਦਾ ਨਹੀਂ ਸੀ ਬਾਣ, ਵਿੱਗੇ ਖਾ ਜਾਂਦੇ ਨੇ ਇਹ ਰੁਪਈਏ ਤੇ ਜਿਹੜੇ ਉਹ ਕਰਦੇ ਨੇ ਘਟਾਉਂਦੇ ਨੇ, ਵਿੱਗੇ ਵੀ ਖਾ ਜਾਂਦੇ ਨੇ। ਹੁਣ ਉਹ ਸਾਰਾ ਕੰਮ ਉਹ ਕਰਤਾ ਜਿਹੜਾ ਲੋਕੇਸ਼ਨ ਵਾਲੇ ਨੇ। ਕਈ ਵਾਰ ਮਸ਼ੀਨਾਂ ਤੇ ਲੱਗਿਆ ਹੁੰਦਾ ਦੇਖ ਹਨਾ, ਕਈ ਵਾਰ ਨਹੀਂ ਲੱਗਿਆ ਹੁੰਦਾ ਕਿਸੇ ਦੇ ਵਿੱਚ। ਤੇ ਸਾਰਿਆਂ ਨਾਲੋਂ ਪਹਿਲਾਂ ਆਪਾਂ ਕੀ ਕਰਨਾ, ਵਿੱਗੇ ਨਾਪਣ ਵਾਸਤੇ ਨਾ ਐਪ ਡਾਊਨਲੋਡ ਕਰ ਲਿਓ, ਆਹ ਐਮਪੀ ਕਿਸਾਨ, ਇਹ ਕਰਕੇ ਬਈ ਇਹ ਤੇ ਕਰ ਦਿਓ ਕਲਿੱਕ। ਤੇ ਇਹਦਾ ਮੈਂ ਚੱਲ ਪਹਿਲਾਂ ਨਾਪ ਰੱਖਿਆ, ਤੇ ਆਹ ਦੇਖ, ਇਹ ਤੇ ਕਰਿਆ ਕਲਿੱਕ, ਆਹ ਆ ਕੇ ਨੰਬਰ ਚੱਕ ਲਏ, ਤੇ ਇੱਥੇ ਖੜੇ ਆ ਆਪਾਂ। ਜਿਵੇਂ ਆਹ ਟੱਕ ਮਸ਼ੀਨ ਵੱਢਣ ਲੈ ਰਹੀ ਹੈ, ਆਹ ਟੇਢਾ, ਇਹਨੂੰ ਕੀ ਕਰਨਾ, ਇਹ ਤੇ ਕਰਕੇ ਮਾਪ ਉਪਕਰਨ ਤੇ ਜਿਹੜੇ ਖੇਤ ਨਾਪਣਾ ਤੁਸੀਂ, ਇਹ ਤੇ ਆ, ਇਹ ਤੇ ਪਲੱਸ ਤੇ ਕਰਕੇ ਇੱਥੇ ਟਿੱਕ, ਇੱਥੇ ਟਿੱਕ, ਐ ਜਿੱਥੇ ਜਿੱਥੇ ਵੀ ਤੁਹਾਨੂੰ ਐ ਲੱਗਦਾ ਵੀ ਆ ਦੇਖ ਮਸ਼ੀਨ ਲੱਗ ਰਹੀ ਚੱਲਣ, ਜਿੰਨਾ ਜਿੰਨਾ ਹੈਗਾ ਬਾਣ ਇਹ ਆ ਵੱਟ ਤੱਕ ਇਹ ਬਣ ਗਏ ਬਈ। ਆ ਦੇਖ, ਇਹ ਆ ਗਿਆ ਖੇਤਰਫਲ, ਜਿਵੇਂ ਏਕੜ 5.80, ਹੈਕਟੇਅਰ 2.35, 2.35 ਹੈਕਟੇਅਰ ਆ ਗਿਆ ਇਹਦਾ। ਇਹਦਾ ਕੀ ਕਰਨਾ, 2.35 ਕਰ ਲਿਆ। ਇਹਨੂੰ ਕੀ ਕਰਨਾ, ਵੰਡ ਦੋ। ਇਹ 20 ਵਿਸਵਿਆਂ ਦਾ ਉਰੇ ਇੱਕ ਵਿੱਘਾ, 0.20 ਤੇ ਵੰਡਤਾ, ਇਹ ਬਣ ਗਏ 11.75 ਵਿੱਘੇ ਆ ਗਏ ਬਾਬੇ ਦੇ। ਆਹ ਬਾਣ ਹੈ ਜਿਹੜਾ ਆਹ, ਇਹ ਬਾਬੇ 11.75 ਵਿੱਘੇ ਆ ਗਏ। ਦੇਖ ਸਾਰਾ ਨਿਕਲਿਆ ਹੈ ਨਾ। ਜੇ ਤੇ ਤੁਸੀਂ 9 ਕੱਢਣਾ ਬੰਦੇ ਇੱਥੇ ਤਾਂ ਆਹ ਹੈ, ਦੇਖੋ ਕਲਿੱਕ ਜਾਣਕਾਰੀ ਕਰਕੇ ਇਹ ਇੱਥੇ ਐ ਮਾਰ ਕਲਿੱਕ।
ਥੋੜੀ ਜਿਹੀ ਰੇਂਜ ਦੀ ਪ੍ਰੋਬਲਮ ਆ ਵੀਰੇ।
ਪੂਰੇ ਨੈਟਵਰਕ ਜਿਹਾ ਘੱਟ ਰਿਹਾ ਥੋੜਾ ਜਿਹਾ। ਇੱਥੇ ਨਾ ਤੁਹਾਨੂੰ ਸਾਰੀ ਕੱਢ ਕੇ ਦੇ ਦੂਗਾ ਵੀ ਕਿੱਥੋਂ ਦਾ ਬਾਣ ਹੈ ਸਾਰਾ ਕੁਝ। ਜਿਵੇਂ ਆ ਆ ਗਿਆ ਰਾਜਗੜ੍ਹ ਆ ਸਾਰਾ, ਇਹ ਸਾਰਾ ਨਾ ਤੁਹਾਨੂੰ ਉਹ ਕਰਕੇ ਦੱਸ ਦੂਗਾ ਵੀ ਕਿੰਨੇ ਵਿੱਘੇ ਨੇ, ਕਿਵੇਂ ਆ। ਜੇ ਜ਼ਮੀਨ ਤੇ ਲਾਉਣਾ ਉਹ ਵੀ ਦੱਸ ਦੂਗਾ। ਕਈ ਮੇਰੇ ਵੀਰ ਭਰਾ ਦੇ ਫਸ ਜਾਂਦੇ ਨੇ ਵਿਚਾਰੇ, ਨਾਲ ਤਾਂ ਵਿੱਘੇ ਖਾ ਜਾਂਦੇ ਨੇ। ਦੇਖਾ ਨਾ ਤਾਂ ਹੁਣ ਇਹਨੂੰ ਕਹਿਣ ਜੋਗਾ, ਸਾਰੀ ਚੀਜ਼ ਕੱਢ ਕੇ ਤਾਂ ਫਿਰ ਵਿੱਘੇ ਨਹੀਂ ਖਾਂਦੇ ਕਿ ਮਸ਼ੀਨ ਤੇ GPS ਲੱਗਿਆ ਹੋਇਆ ਕਦੇ। ਤੇ ਆਹ ਜਾਣਕਾਰੀ ਦੀ ਬਾਬੇ, ਕਈ ਵਾਰ ਦੇਖ ਆਪਾਂ ਨੂੰ ਧੋਖਾਧੜੀ ਚ ਉਹ ਕਰ ਜਾਂਦੇ ਨੇ ਨਾ ਇਹ ਸਾਰੇ, ਵਿੱਘੇ ਖਾਂਦਾ ਐਡੀ ਦੂਰੋਂ ਬਈ ਆਉਣੇ ਵੀ ਆ, ਕੀ ਫਾਇਦਾ ਜੇ ਹੁਣ ਇਹ ਵਿੱਘੇ ਖਾਈ ਗਏ, ਨਾ ਆਪਣੇ ਰੁਪਈਏ ਆਉਂਦੇ। ਆਹ ਚੱਕਰ ਹੁੰਦਾ। ਆਹ ਐਪ ਕੱਢ ਕੇ ਤੁਸੀਂ ਮਾਪ ਸਕਦੇ ਹੋ, ਧੋਖੇ 'ਚ ਨਹੀਂ ਰਹੋਗੇ ਤੁਸੀਂ।
ਜਿਹੜੇ ਜਿਹੜੇ ਨੂੰ ਨਹੀਂ ਪਤਾ ਦੇਖ।
ਜੇ ਬਾਬੇ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਦੇਖ ਬਾਬੇ, ਹੁਣ ਮਸ਼ੀਨ ਟਪਾਉਣੀ ਆ, ਸਾਰੀਆਂ ਇਹਦੀਆਂ ਬੰਨੀਆਂ ਹੋਈਆਂ ਜਿਹੜੀਆਂ ਪੰਡਾਂ ਜੀਆਂ ਆ, ਸਾਰੀਆਂ ਚੱਕਣੀਆਂ ਪੈਣਗੀਆਂ ਹੁਣ। ਇੱਥੋਂ ਦੀ ਐਂ ਵਾੜ ਦਾਂਗੇ ਮਸ਼ੀਨ, ਐਂ ਜਾਊਗੀ ਫਿਰ ਉਹ ਉੱਥੇ ਆ ਖੇਤ ਵੱਢਣਾ। ਉਧਰਲਾ ਖੇਤ ਵੀ ਭੜਕਾਤਾ ਜਿਹੜਾ ਹੈਗਾ ਤੀ 12 13 ਵਿੱਘੇ, ਉਹ ਭੜਕਾ ਤੇ। ਬਾਬੇ ਦੀ ਕਿਰਪਾ ਨਾਲ ਜਮਾਂ ਐਨ ਕੰਮ ਓਕੇ ਚੱਲੀ ਜਾਂਦਾ। ਤੇ ਇੱਥੋਂ ਦੀ ਵਾੜ ਕੇ ਮਸ਼ੀਨ ਉਹ ਖੇਤ ਵੱਢਣਾ। ਤੇ ਬਾਬੇ ਅੱਜ ਦਾ ਬਲੌਗ ਬਸ ਇੰਨਾ ਹੀ ਸੀ ਤੇ ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ ਦੇ ਵਿੱਚ। ਜੇਕਰ ਆਪਣੇ ਬਲੌਗ ਲੱਗਦੇ ਨੇ ਵਧੀਆ ਤੁਹਾਨੂੰ ਹਨਾ, ਤੇ ਆਪਣੇ ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ ਤੇ ਨਾਲ ਦਿੱਤੀ ਗਈ ਘੰਟੀ ਦਬਾ ਦਿਆ ਕਰੋ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀ ਬਲੌਗ ਕਿਵੇਂ ਲੱਗਿਆ। ਜੇ ਕੋਈ ਚੀਜ਼ ਗਲਤ ਬੋਲੀ ਜਾਂਦੀ ਹੈ ਤਾਂ ਭਈ ਉਹਦੇ ਵਾਸਤੇ ਮਾਫੀ। ਤੇ ਜਿਹੜੇ ਆਪਣੇ ਵੀਰ ਭਰਾ ਚੈਨਲ ਤੇ ਆਉਂਦੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਧੰਨਵਾਦ।